ਅਜਨਾਲਾ ਦੇ ਸਾਬਕਾ MLA ਹਰਪ੍ਤਾਪ ਸਿੰਘ ਅਜਨਾਲਾ ਨੇ ਘੇਰਿਆ ਪੰਜਾਬ ਸਰਕਾਰ ਨੂੰ, ਮਾਮਲਾ ਲੈਂਡ ਪੂਲਿੰਗ ਦਾ। ਅੱਜ ਹਰਪ੍ਤਾਪ ਸਿੰਘ ਅਜਨਾਲਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਜ਼ਮੀਨਾਂ ਖਤਮ ਕਰਨ ਤੇ ਤੁਲੀ ਹੋਈ ਹੈ।
ਪਹਿਲਾਂ ਤਾਂ ਮੈਂ ਬਹੁਤ ਹੀ ਸਤਿਕਾਰਯੋਗ ਮੇਰੇ ਪ੍ਰੈਸ ਸਾਹਿਬਾਨ, ਪ੍ਰੈਸ ਇੱਕ ਐਸਾ ਮਾਧਿਅਮ ਹੈ ਜਿਹਦੇ ਰਾਹੀਂ ਅਸੀਂ ਹਰ ਵਰਗ ਤੱਕ, ਚਾਹੇ ਕੋਈ ਇੰਡਸਟਰੀਅਲਿਸਟ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਦਿਹਾੜੀਦਾਰ ਹੈ, ਚਾਹੇ ਕੋਈ ਗਰੀਬ ਅਮੀਰ ਹੈ, ਤੁਹਾਡੇ ਮਾਧਿਅਮ ਰਾਹੀਂ ਅਸੀਂ ਆਪਣੀ ਆਵਾਜ਼, ਆਪਣਾ ਸੁਨੇਹਾ ਦਿੰਦੇ ਹਾਂ। ਤੁਹਾਡਾ ਇੱਥੇ ਆਉਣ 'ਤੇ ਅਸੀਂ ਧੰਨਵਾਦ ਕਰਦੇ ਹਾਂ। ਜਿਹੜਾ ਮੁੱਦਾ ਇਸ ਵੇਲੇ ਬਹੁਤ ਜ਼ਿਆਦਾ ਭਖਿਆ ਹੋਇਆ ਹੈ, ਇਸ ਮੁੱਦੇ ਤੇ ਹਰ ਪੰਜਾਬ ਦਾ ਜਿਹੜਾ ਕੋਈ ਵੀ ਜਿਹੜਾ ਵਸਣ ਵਾਲਾ ਹੈ, ਉਹ ਐਸੇ ਨਿਗਾਹ ਲਾ ਕੇ ਬੈਠਾ ਹੈ ਵੀ ਇਹ ਕਰਨ ਕੀ ਜਾ ਰਹੇ ਨੇ, ਕਰ ਕੀ ਰਹੇ ਨੇ। ਸਾਨੂੰ ਆਦੇਸ਼ ਆਏ ਸਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪ੍ਰਧਾਨ ਸਾਹਿਬ ਦੇ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਸਾਹਿਬ, ਵੀ ਤੁਸੀਂ ਪ੍ਰੈਸ ਦੀ ਕਾਨਫਰੰਸ ਕਰੋ ਔਰ ਉਹਨਾਂ ਨੂੰ ਸੁਨੇਹਾ ਪਹੁੰਚਾਓ ਵੀ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਉਹਨੂੰ ਕਿਸ ਤਰੀਕੇ ਨਾਲ ਪਾਸੇ ਕਰਨਾ ਹੈ, ਕਿਸ ਤਰੀਕੇ ਨਾਲ ਸਾਰਿਆਂ ਨੇ ਕਾਂਗਰਸ ਪਾਰਟੀ ਨਾਲ ਰਲ ਕੇ ਉਹਨੂੰ ਮੋਢੇ ਨਾਲ ਮੋਢਾ ਲਾ ਕੇ ਤੇ ਪੰਜਾਬ ਵਾਸੀਆਂ ਦੇ ਨਾਲ ਇਸ ਮੁੱਦੇ ਨੂੰ, ਇਸ ਪਾਲਿਸੀ ਨੂੰ ਖਤਮ ਕਰਨਾ। ਉਹਨਾਂ ਦਾ ਹੁਕਮ ਮੰਨਦੇ ਹੋਏ ਮੇਰੇ ਨਾਲ ਡਿਊਟੀ ਲੱਗੀ ਹੈ ਸਾਡੇ ਸ਼ਹਿਰੀ ਪ੍ਰਧਾਨ ਅਸ਼ਵਨੀ ਪੱਪੂ ਜੀ ਦੀ, ਅਹੁਦੇਦਾਰ ਸਾਹਿਬਾਨ ਸਾਰੇ ਬੈਠੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਅੱਜ ਨਾਂ ਨਹੀਂ ਲੈਣਾ, ਲੇਕਿਨ ਅਸੀਂ ਸ਼ੁਰੂਆਤ ਕਰਾਂਗੇ ਜਿਹੜੀ ਪਾਲਿਸੀ ਇਹਨਾਂ ਬਣਾਈ ਹੈ। ਮੇਰੇ ਕੋਲ ਪਾਲਿਸੀ ਵੀ ਪੰਜਾਬ ਸਰਕਾਰ ਦੀ ਹੈ, ਇਹ ਮੈਂ ਪੜ੍ਹੀ ਹੈ, ਤੁਸੀਂ ਵੀ ਪੜ੍ਹੀ ਹੈ, ਇਹਨੂੰ ਬੜੀ ਡਿਟੇਲ ਨਾਲ ਪੜ੍ਹੋ ਤੇ ਤੁਹਾਨੂੰ ਪਤਾ ਲੱਗੇਗਾ ਅਸਲ ਕੀ ਗੱਲ ਹੈ। ਹੁਣ ਜਿਹੜੀ ਅਸਲ ਨਟਸ਼ੈਲ ਕਹਿ ਲਓ ਜਾਂ ਉਹਦਾ ਨਿਚੋੜ ਕਹਿ ਲਓ, ਉਹ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦੇਣਾ, ਤੁਹਾਨੂੰ ਸਾਰੀ ਪਾਲਿਸੀ ਦਾ ਪਤਾ ਲੱਗ ਜਾਏਗਾ। ਉਹ ਜਦੋਂ ਤੁਸੀਂ ਜਾਣੂ ਹੋ ਜਾਓਗੇ ਤੇ ਫਿਰ ਤੁਸੀਂ ਵੀ ਸਾਡੇ ਨਾਲ ਸਹਿਮਤ ਹੋਵੋਗੇ ਵੀ ਬਿਲਕੁਲ ਇਹ ਪੰਜਾਬ ਨਾਲ ਧੱਕਾ ਹੋ ਰਿਹਾ।
ਮੈਂ ਸ਼ੁਰੂਆਤ ਕਰਨ ਲੱਗਾ। ਅਸੀਂ ਇੱਕ ਮੈਮੋਰੈਂਡਮ ਬਣਾਇਆ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਦੇਣਾ ਹੈ, ਜ਼ਿਲ੍ਹਾ ਡਿਸਟ੍ਰਿਕਟ ਕਾਂਗਰਸ ਕਮੇਟੀ ਦਿਹਾਤੀ ਐਂਡ ਜ਼ਿਲ੍ਹਾ ਡਿਸਟ੍ਰਿਕਟ ਕਾਂਗਰਸ ਕਮੇਟੀ ਸ਼ਹਿਰੀ ਅਸ਼ਵਨੀ ਪੱਪੂ ਜੀ ਤੇ ਮੈਂ ਅਸੀਂ ਦੇਣਾ। ਟਾਈਮ ਲਿਆ ਉਹਨਾਂ ਕੋਲ, ਅਸੀਂ ਉਹਨਾਂ ਦੇ ਕੇ ਆਉਣਾ। ਆਪ ਉਹ ਬਿਜ਼ੀ ਨੇ, ਏਡੀਸੀ ਮੈਮ ਦਾ ਉਹਨਾਂ ਨੇ ਡਿਊਟੀ ਲਾਈ ਹੈ। ਅਸੀਂ ਪੜ੍ਹ ਕੇ ਤੁਹਾਨੂੰ ਦੱਸਣ ਲੱਗੇ ਆ, ਮੈਂ ਆਪ ਪੜ੍ਹ ਦੇਣਾ, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਣਾ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਵਿੱਚ 50,000 ਏਕੜ ਪ੍ਰਮੁੱਖ ਖੇਤੀਬਾੜੀ ਜ਼ਮੀਨ ਪ੍ਰਾਪਤ ਕਰਨ ਲਈ ਸੂਬਾ ਸਰਕਾਰ ਦੇ ਫੈਸਲੇ ਨੂੰ ਤੁਰੰਤ ਰੱਦ ਕੀਤਾ ਜਾਵੇ। ਇਹ ਫੈਸਲਾ ਵਾਤਾਵਰਣ ਪੱਖੋਂ ਵਿਨਾਸ਼ਕਾਰੀ ਅਤੇ ਵਿਨਾਸ਼ਕਾਰੀ ਹੋਣ ਦੇ ਨਾਲ ਨਾਲ ਸਾਡੇ ਹਜ਼ਾਰਾਂ ਕਿਸਾਨਾਂ ਨੂੰ ਬੇਰੁਜ਼ਗਾਰ, ਬੇਕਾਰ, ਬੇਘਰ ਕਰ ਦੇਵੇਗਾ। ਇਸ ਦਾ ਵੱਡੇ ਪੱਧਰ ਤੇ ਸਮਾਜਿਕ, ਆਰਥਿਕ ਅਤੇ ਵਾਤਾਵਰਣ ਪ੍ਰਭਾਵ ਦੀ ਵੀ ਅਸਰ ਪਏਗਾ। ਇਹ ਸਾਡਾ ਆਤਮ ਸਨਮਾਨ ਰੱਖਣ ਵਾਲੇ ਕਿਸਾਨਾਂ ਨੂੰ ਕੰਗਾਲ ਅਤੇ ਭਿਖਾਰੀਆਂ ਵਿੱਚ ਬਦਲ ਦੇਣਗੇ। ਅਸੀਂ ਕੁਝ ਤੱਥ, ਮੁੱਦੇ ਤੁਹਾਡੇ ਧਿਆਨ ਵਿੱਚ ਲਿਆਉਣੇ ਨੇ। ਪੰਜਾਬ ਵਿੱਚ 50,000 ਏਕੜ ਜ਼ਮੀਨ ਦੀ ਕੰਕਰੀਟ ਵਾਲੀ ਵਿਕਾਸ ਦਾ ਮੰਗ ਕਿਸਾਨ ਕਿਸੇ ਨੇ ਨਹੀਂ ਕੀਤੀ, ਨਾ ਪੰਜਾਬ ਵਾਸੀਆਂ ਨੇ ਕੀਤੀ ਸੀ। ਪੰਜਾਬ ਵਿੱਚ ਖੇਤੀ ਪ੍ਰਧਾਨ ਸੂਬਾ ਹੈ। ਅਸੀਂ ਆਪਣੀ ਉਪਜ ਤੋਂ ਸਾਲਾਨਾ 80,000 ਕਰੋੜ ਰੁਪਏ ਦੀ ਪੈਦਾ ਕਰਦੇ ਹਾਂ। ਕੀ ਇਹ ਨੀਤੀ ਸਾਡੀ ਪੂਰੀ ਆਰਥਿਕਤਾ ਨੂੰ ਪ੍ਰਭਾਵਿਤ ਨਹੀਂ ਕਰੇਗੀ? ਮੌਜੂਦਾ ਪਾਲਿਸੀ ਮੁਤਾਬਕ 1 ਏਕੜ ਜ਼ਮੀਨ ਦੇਣ ਵਾਲੇ ਕਿਸਾਨ ਨੂੰ 1000 ਵਰਗ ਗਜ਼ ਰਿਹਾਇਸ਼ੀ ਤੇ 200 ਵਰਗ ਗਜ਼ ਵਪਾਰਕ ਜ਼ਮੀਨ ਮਿਲੇਗੀ। ਜੇਕਰ ਕੋਈ ਕਿਸਾਨ 50 ਏਕੜ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ 50,000 ਵਰਗ ਰਿਹਾਇਸ਼ੀ ਅਤੇ 10,000 ਵਰਗ ਗਜ਼ ਵਪਾਰਕ ਜ਼ਮੀਨ ਮਿਲਣੀ ਚਾਹੀਦੀ ਹੈ, ਜਿਸ ਦਾ ਅਰਥ ਲਗਭਗ 12 ਏਕੜ ਜ਼ਮੀਨ ਬਣਦਾ ਹੈ। ਲੇਕਿਨ ਪਾਲਿਸੀ ਮੁਤਾਬਕ, ਜਿਸ ਨੂੰ ਸਪਸ਼ਟ ਤੌਰ ਤੇ ਕਿਸਾਨਾਂ ਨੂੰ ਇੱਕ ਪੈਸਾ ਵੀ ਦਿੱਤੇ ਬਿਨਾਂ ਆਪ ਦੇ ਵੱਡੇ ਬਿਲਡਰਾਂ ਨੂੰ, ਉਦਯੋਗਪਤੀਆਂ ਨੂੰ ਔਰ ਆਪਣੇ ਦੋਸਤਾਂ ਲਈ ਬਣਾਇਆ ਗਿਆ ਹੈ। ਜ਼ਿਆਦਾਤਰ ਪਾਲਿਸੀ ਕਿਸਾਨਾਂ ਕੋਲ ਛੋਟੀਆਂ ਜ਼ਮੀਨਾਂ ਹਨ। ਇਸ ਪਾਲਿਸੀ ਦੇ ਤਹਿਤ ਉਸ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਵੱਡਾ ਪੈਸਾ ਸਿਰਫ ਰਿਹਾਇਸ਼ੀ ਜ਼ਮੀਨ ਰਾਹੀਂ ਕਮਾਇਆ ਜਾਂਦਾ ਹੈ। ਉਦਾਹਰਣ।